ਹਾਰਟ ਦੀ ਦਿੱਕਤ ਸੀ, ਸਾਹ ਚੜ੍ਹਦਾ ਸੀ।
ਕਿੰਨੇ ਟਾਈਮ ਤੋਂ ਸੀ ਦਿੱਕਤ?
ਨਹੀਂ, ਪਹਿਲਾਂ ਸਰਜਰੀ ਹੋਈ ਸੀ, ਸਾਹ ਚੜ੍ਹਦਾ ਸੀ, ਉਸ ਤੋਂ ਬਾਅਦ ਦੁਬਾਰੇ ਦਿੱਕਤ ਹੋ ਗਈ ਸੀ। ਉਹ ਇਹ ਚੌਵੀ ਦੇ ਅ, ਅਪ੍ਰੈਲ 'ਚ ਹੋਈ ਸਰਜਰੀ।
ਠੀਕ ਹੈ।
ਤੇ ਹੁਣ ਛੇ ਮਹੀਨੇ ਪਹਿਲਾਂ ਫਿਰ ਦੁਬਾਰੇ ਦਿੱਕਤ ਹੋ ਗਈ ਸੀ।
ਠੀਕ ਹੈ।
ਤੁਰਨਾ ਫਿਰਨਾ ਤੋਂ ਸਾਹ ਚੜ੍ਹਨ ਲੱਗ ਗਿਆ ਸੀ।
ਠੀਕ ਹੈ।
ਫਿਰ ਅਸੀਂ ਗੰਗਾ ਨਗਰ ਰਿਪੋਰਟ ਕਰਾਈ ਤੇ ਉਹ ਡਾਕਟਰ ਸਾਹਿਬ ਕਹਿੰਦੇ ਵੀ ਤੁਹਾਨੂੰ ਦੱਸਿਆ ਨਹੀਂ ਵੀ ਸਾਲ ਬਾਅਦ ਸਟੰਟ ਪਊਗਾ।
ਛੇ ਮਹੀਨੇ ਹੋ ਗਏ ਇੱਥੇ ਆਉਂਦੇ ਨੂੰ?
ਪੰਜ ਮਹੀਨੇ ਹੋ ਗਏ, ਹੁਣ ਛੇਵਾਂ ਸ਼ੁਰੂ ਹੋ ਗਿਆ।
ਠੀਕ ਹੈ। ਕਿਵੇਂ ਹੁਣ ਕਿਵੇਂ ਕੀ ਮਹਿਸੂਸ ਕਰਦੇ ਹੋ ਪੰਜ ਛੇ ਮਹੀਨੇ?
ਮੈਂ ਤੁਰਨ ਫਿਰਨ ਨੂੰ ਤਾਂ ਬਿਲਕੁਲ ਸਹੀ ਮਹਿਸੂਸ ਕਰਦਾ, ਬਾਕੀ ਡਾਕਟਰ ਵੈਦ ਸਾਹਿਬ ਨੂੰ ਪਤਾ।
ਠੀਕ ਹੈ।
ਹਾਂ, ਮੈਨੂੰ ਕੋਈ ਦਿੱਕਤ ਨਹੀਂ, ਵਧੀਆ ਤੁਰਿਆ ਫਿਰਦਾ।
ਸਾਹ ਤਾਂ ਨਹੀਂ ਚੜ੍ਹਦਾ?
ਨਾ ਨਾ, ਉਵੇਂ ਨਹੀਂ ਚੜ੍ਹਦਾ, ਮੈਂ ਇੱਕ ਦੋ ਕਿਲੋਮੀਟਰ ਜਿਵੇਂ ਮਰਜ਼ੀ ਤੁਰਿਆ ਜਾਵਾਂ।
ਠੀਕ ਹੈ। ਪਹਿਲਾਂ ਕਿੰਨਾ ਕੁ ਤੁਰ ਲੈਂਦੇ ਸੀ ਇੱਥੇ ਆਉਣ ਤੋਂ?
ਪਹਿਲਾਂ ਜਿੱਦੇ ਮੈਂ ਇੱਥੇ ਆਇਆ ਸੀ, ਉਹਦੇ ਤਾਂ ਦੋ ਜਣਿਆਂ ਨੂੰ ਚੱਕ ਕੇ ਪੌੜੀਆਂ ਚੜਾਇਆ ਸੀ।
ਕੀ ਨਾਮ ਹੈ?
ਤਰਸੇਮ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਇਹ ਹੋਰ ਕੋਲੇ ਪਿੰਡ ਆਈ ਮੇਰਾ।
ਕੀ ਹੋਇਆ ਸੀਗਾ ਤੁਹਾਨੂੰ?
ਹਾਰਟ ਦੀ ਦਿੱਕਤ ਸੀ, ਸਾਹ ਚੜ੍ਹਦਾ ਸੀ।
ਕਿੰਨੇ ਟਾਈਮ ਤੋਂ ਸੀ ਦਿੱਕਤ?
ਨਹੀਂ, ਪਹਿਲਾਂ ਸਰਜਰੀ ਹੋਈ ਸੀ, ਸਾਹ ਚੜ੍ਹਦਾ ਸੀ, ਉਸ ਤੋਂ ਬਾਅਦ ਦੁਬਾਰੇ ਦਿੱਕਤ ਹੋ ਗਈ ਸੀ।
ਸਰਜਰੀ ਕਦੋਂ ਹੋਈ ਸੀ?
ਸਰਜਰੀ ਤਾਂ ਚੌਵੀ ਚ ਹੋਈ ਸੀ।
ਚੌਵੀ ਚ ਹੋਈ ਸੀ। ਉਹ ਤੋਂ ਕਿੰਨੇ ਟਾਈਮ ਪਹਿਲਾਂ ਤੁਹਾਨੂੰ ਸਾਹ ਚੜਨ ਲੱਗ ਗਿਆ ਸੀ?
ਹਮ, ਸਾਹ ਤਾਂ ਬਸ ਅਚਾਨਕ ਹੀ ਚੜ੍ਹਨ ਲੱਗਿਆ ਦੋ ਕੁ ਹਫ਼ਤਿਆਂ 'ਚ।
ਅੱਛਾ, ਦੋ ਹਫ਼ਤੇ ਕੇ ਪਹਿਲਾਂ ਸਾਹ ਚੜਨ ਲੱਗਿਆ ਤੇ ਦੋ ਹਫ਼ਤੇ ਬਾਅਦ ਹੀ ਸਰਜਰੀ ਹੋ ਗਈ।
ਅ, ਨਹੀਂ, ਫਿਰ ਇਹ ਅਚਾਨਕ ਇੱਕ ਦੌਰੇ ਵਾਂਗੂ ਹੋ ਗਿਆ ਸੀ।
ਅੱਛਾ।
ਉਸ ਤੋਂ ਬਾਅਦ ਫਿਰ ਐਡਮਿਟ ਕਰਿਆ, ਫਿਰ ਪਤਾ ਲੱਗਿਆ ਵੀ ਕੀ ਗੱਲ।
ਠੀਕ ਹੈ। ਤੇ ਫਿਰ ਜਦੋਂ ਸਰਜਰੀ ਹੋਈ ਉਦੋਂ ਕੀ ਬਾਈਪਾਸ ਸਰਜਰੀ ਹੋਈ ਸੀ?
ਨਹੀਂ, ਓਪਨ ਹੋਈ ਆ।
ਓਪਨ ਹਾਰਟ ਸਰਜਰੀ ਹੋਈ।
ਹਾਂ।
ਠੀਕ ਹੈ। ਤੇ ਫਿਰ ਉਹ ਤੋਂ ਬਾਅਦ ਕੀ ਦਿੱਕਤ ਆਈ ਸਰਜਰੀ ਤੋਂ ਬਾਅਦ?
ਉਹ ਇਹ ਚੌਵੀ ਦੇ ਅ, ਅਪ੍ਰੈਲ ਚ ਹੋਈ ਸਰਜਰੀ।
ਠੀਕ ਹੈ।
ਤੇ ਹੁਣ ਛੇ ਮਹੀਨੇ ਪਹਿਲਾਂ ਫਿਰ ਦੁਬਾਰੇ ਦਿੱਕਤ ਹੋ ਗਈ।
ਠੀਕ ਹੈ।
ਤੁਰਨਾ ਫਿਰਨਾ ਤੋਂ ਸਾਹ ਚੜ੍ਹਨ ਲੱਗ ਗਿਆ ਸੀ।
ਠੀਕ ਹੈ।
ਫਿਰ ਅਸੀਂ ਗੰਗਾ ਨਗਰ ਰਿਪੋਰਟ ਕਰਾਈ ਤੇ ਉਹ ਡਾਕਟਰ ਸਾਹਿਬ ਕਹਿੰਦੇ ਵੀ ਤੁਹਾਨੂੰ ਦੱਸਿਆ ਨਹੀਂ ਵੀ ਸਾਲ ਬਾਅਦ ਸਟੰਟ ਪਊਗਾ।
ਅੱਛਾ ਜੀ।
ਮੈਂ ਕਿਹਾ ਜੀ ਸਾਨੂੰ ਤਾਂ ਨਹੀਂ ਦੱਸਿਆ। ਉਹ ਕਹਿੰਦੇ ਵੀ ਸਟੰਟ ਪਊਗਾ ਤੇ ਉੱਥੇ ਜਾਓ ਵਾਪਸ ਉਸੇ ਡਾਕਟਰ ਕੋਲੇ।
ਠੀਕ ਹੈ।
ਅਸੀਂ ਫਿਰ ਉੱਧਰ ਜਾਣ ਦੀ ਬਜਾਏ ਇੱਧਰ ਨੂੰ ਆ ਗਏ।
ਛੇ ਮਹੀਨੇ ਹੋ ਗਏ ਇੱਥੇ ਆਉਂਦੇ ਨੂੰ?
ਪੰਜ ਮਹੀਨੇ ਹੋ ਗਏ, ਹੁਣ ਛੇਵਾਂ ਸ਼ੁਰੂ ਹੋ ਗਿਆ।
ਠੀਕ ਹੈ। ਕਿਵੇਂ ਹੁਣ ਕਿਵੇਂ ਕੀ ਮਹਿਸੂਸ ਕਰਦੇ ਹੋ ਪੰਜ ਛੇ ਮਹੀਨੇ?
ਮੈਂ ਤੁਰਨ ਫਿਰਨ ਨੂੰ ਤਾਂ ਬਿਲਕੁਲ ਸਹੀ ਮਹਿਸੂਸ ਕਰਦਾ, ਬਾਕੀ ਡਾਕਟਰ ਵੈਦ ਸਾਹਿਬ ਨੂੰ ਪਤਾ।
ਠੀਕ ਹੈ।
ਹਾਂ, ਮੈਨੂੰ ਕੋਈ ਦਿੱਕਤ ਨਹੀਂ, ਵਧੀਆ ਤੁਰਿਆ ਫਿਰਦਾ।
ਸਾਹ ਤਾਂ ਨਹੀਂ ਚੜ੍ਹਦਾ?
ਨਾ ਨਾ, ਉਵੇਂ ਨਹੀਂ ਚੜ੍ਹਦਾ, ਮੈਂ ਇੱਕ ਦੋ ਕਿਲੋਮੀਟਰ ਜਿਵੇਂ ਮਰਜ਼ੀ ਤੁਰਿਆ ਜਾਵਾਂ।
ਠੀਕ ਹੈ। ਪਹਿਲਾਂ ਕਿੰਨਾ ਕੁ ਤੁਰ ਲੈਂਦੇ ਸੀ ਇੱਥੇ ਆਉਣ ਤੋਂ?
ਪਹਿਲਾਂ ਜਿੱਦੇ ਮੈਂ ਇੱਥੇ ਆਇਆ ਸੀ, ਉਹਦੇ ਤਾਂ ਦੋ ਜਣਿਆਂ ਨੂੰ ਚੱਕ ਕੇ ਪੌੜੀਆਂ ਚੜਾਇਆ ਸੀ।
ਅੱਛਾ ਜੀ।
ਪੌੜੀਆਂ ਨਹੀਂ ਚੜੀਦਾ ਸੀ।
ਇੰਨਾ ਹਾਲ?
ਹਾਂ, ਸ- ਸ- ਸਰਜਰੀ ਹੋਣ ਤੋਂ ਬਾਅਦ ਇਹ ਹਾਲ ਹੋ ਗਿਆ ਸੀ।
ਅੱਛਾ ਜੀ।
ਹਾਂਜੀ।
ਹੁਣ ਮਤਲਬ ਕਿ ਕਾਫੀ
ਮੈਂ ਨਾਲ ਸਹਾਰਾ ਦੇ ਕੇ ਫਿਰ ਮੈਨੂੰ ਉੱਪਰ ਚੜਾਇਆ ਸੀ।
ਹੁਣ ਤੁਸੀਂ ਆਪ ਹੀ ਆ ਗਏ?
ਹੁਣ ਤਾਂ ਕੋਈ ਦਿੱਕਤ ਹੀ ਨਹੀਂ।
ਕੋਈ ਦਿੱਕਤ ਹੀ ਨਹੀਂ।
ਹੁਣ ਤਾਂ ਲੱਗਦਾ ਹੀ ਨਹੀਂ ਮੈਂ ਬੜਾ।
ਕਿਆ ਮੈਂ ਕਾੜੇ ਨੇ ਜਵਾਬ ਕਰਤਾ।